ਤੈਨੂੰ ਭੈਣ ਉਹ ਕਹਿੰਦੀ ਤੈਨੂੰ ਗੱਡੀ ਲਾ ਦੀ ਤੂੰ।
ਉਹ ਖੜ ਜਾ, ਖੜ ਜਾ ਬਾਈ, ਮੈਨੂੰ ਆਪਣੇ ਉਸਤਾਦ ਨੂੰ ਫੋਨ ਲਾ ਲੈਣ ਦੇ।
ਨਹੀਂ, ਉਸਤਾਦ ਕੀ ਕਰੂਗਾ?
ਉਹ ਖੜ ਜਾ ਇੱਕ ਮਿੰਟ।
ਨਹੀਂ ਬਾਬੂ ਯਾਰ, ਇੱਕ ਮਿੰਟ, ਫੋਨ ਆ ਰਿਹਾ, ਇੱਕ ਮਿੰਟ ਰੁਕ। ਛੱਡ।
ਉਸਤਾਦ, ਮੈਨੂੰ ਤਾਂ ਨਹੀਂ ਲੱਗਦਾ ਹੋਊਗਾ, ਤੂੰ ਕੁੱਟ ਲੈ ਯਾਰ।
ਦੱਸੋ ਕਿਹੜੀ ਚਾਕਲੇਟ ਦੇਣੀ ਮੈਨੂੰ? ਉਹ ਨਹੀਂ ਚੱਕਦਾ ਫੋਨ ਯਾਰ, ਤੂੰ ਗੱਲ ਕਰ। ਹਾਂ ਹਾਂ।
ਉਸਤਾਦ, ਕੁੱਟ ਲਾ, ਮੈਨੂੰ ਪਤਾ ਉਹਨੇ ਨਹੀਂ ਸਾਲੇ ਨੇ ਆਉਣਾ।
ਨਹੀਂ ਯਾਰ, ਤੂੰ ਕਾਲਾ ਸੂਟ ਪਾ ਕੇ ਜਾਣਾ ਆਣਾ। ਨਹੀਂ ਚੱਕਦਾ ਫੋਨ, ਨਹੀਂ ਕੱਟਦਾ। ਉਹ ਤੈਨੂੰ ਕੀ ਹੋਇਆ?
ਕੁਛ ਨਹੀਂ ਉਸਤਾਦ, ਇੱਕ ਮਿੰਟ ਆਪਣਾ ਫੋਨ ਦੇਈ।
ਓਏ ਪਾਗਲ ਆ, ਫੋਨ ਚੱਕਦਾ।
ਜਦ ਫੋਨ ਜਦ ਫੋਨ ਚੱਕਣਾ ਹੀ ਨਹੀਂ ਤੇ ਫੋਨ ਰੱਖਣ ਦਾ ਕੀ ਫਾਇਦਾ?
ਉਹ ਮੇਰਾ ਫੋਨ ਕਾਹਤੋਂ ਸੁੱਟਤਾ ਤੂੰ?
ਫੋਨ ਚੱਕਣਾ ਹੀ ਨਹੀਂ ਤੁਸੀਂ, ਅਗਲੇ ਨੇ ਕੁੱਟ-ਕੁੱਟ ਮੇਰਾ ਤਰਾਹ ਕੱਢਤਾ, ਮੇਰੀ ਅੱਖਾਂ ਤੇ ਆਤੀਆਂ।